ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅਸੀਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਦੇ ਬਾਰੇ ਵਿੱਚ। ਜਿੱਦਾਂ ਕਿ ਤੁਸੀਂ ਪਿਛਲੇ ਭਾਗ ਵਿੱਚ ਦੇਖਿਆ ਸੀ, ਸੰਨੀ ਤੇ ਉਹਨਾਂ ਦਾ ਪਰਿਵਾਰ ਸਾਰਾ ਮਿਲ ਕੇ ਦੀਪ ਤੇ ਦੀਪ ਦੀ ਮੰਮੀ ਦੇ ਕੋਲੋਂ ਮਾਫੀ ਮੰਗਣ ਉਹਨਾਂ ਦੇ ਘਰ ਪਹੁੰਚੇ ਸੀਗੇ। ਪਰ ਦੀਪ ਦੇ ਮਨ ਵਿੱਚ ਬਹੁਤ ਗੁੱਸਾ ਸੀ, ਉਸਨੇ ਉਹਨਾਂ ਨੂੰ ਮਾਫ ਨਹੀਂ ਕੀਤਾ। ਉਸਨੇ ਕਿਹਾ ਕਿ ਤੁਸੀਂ ਸਾਡੀ ਗਰੀਬੀ ਦਾ ਮਜ਼ਾਕ ਉਡਾਇਆ ਆ। ਤੇ ਸੰਨੀ ਵੀਰ ਨੇ ਮਾਫੀ ਵੀ ਮੰਗੀ ਕਿ ਚਲੋ ਮੇਰੇ ਤੋਂ ਗਲਤੀ ਤਾਂ ਹੋਈ ਆ, ਮੈਨੂੰ ਮਾਫ ਕਰ ਦਿਓ ਕਿ ਮੈਨੂੰ ਬੱਚਿਆਂ ਦੀ ਖੁਸ਼ੀ ਨੂੰ ਮੁੱਖ ਰੱਖਣਾ ਚਾਹੀਦਾ ਸੀ। ਉਧਰ ਕਿਰਨ ਭੈਣ ਨੇ ਵੀ ਦੀਪ ਨੂੰ ਸਮਝਾਉਣੇ ਦੀ ਕੋਸ਼ਿਸ਼ ਕੀਤੀ ਕਿ ਗਲਤੀਆਂ ਹਰ ਇੱਕ ਇਨਸਾਨ ਤੋਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨੂੰ ਮਾਫ ਨਾ ਕਰੀਏ, ਕਿ ਦੂਸਰਾ ਮੌਕਾ ਨਾ ਦਈਏ। ਤੇ ਦੀਪ ਨੇ ਕਿਹਾ ਕਿ ਮੈਂ ਕੁਛ ਬਣ ਕੇ ਦਿਖਾਵਾਂਗੀ, ਆਪਣੀ ਮਾਂ ਦੀ ਬੇਇੱਜ਼ਤੀ ਦਾ ਬਦਲਾ ਲਵਾਂਗੀ। ਉਧਰ ਫਿਰ ਸੰਨੀ ਵੀਰ ਨੇ ਕੋਸ਼ਿਸ਼ ਕੀਤੀ ਪੰਮੀ ਭੈਣ ਨੂੰ ਮਨਾਣੇ ਲਈ ਕਿ ਟੁੱਟੇ ਹੋਏ ਰਿਸ਼ਤਿਆਂ ਨੂੰ ਜੋੜਿਆ ਜਾਵੇ, ਤੇ ਉਹ ਪਹੁੰਚ ਗਏ ਉਧਰ ਨਵੀ ਦੇ ਵਿਆਹ ਦੇ ਵਿੱਚ। ਤੇ ਉਧਰ ਉਹਨਾਂ ਦੇ ਵਿਆਹ ਦੀ ਰਸਮਾਂ ਚੱਲ ਰਹੀਆਂ ਸੀਗੀਆਂ, ਸੰਗੀਤ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਇਹਨਾਂ ਨੇ ਵੀ ਵਿੱਚ ਬੋਲੀਆਂ ਪਾਈਆਂ, ਭੰਗੜਾ ਪਾਇਆ, ਖੂਬ ਰੰਗ ਬੰਨ੍ਹਿਆ। ਉਹਨਾਂ ਦੇ ਪਰਿਵਾਰ ਦੇ ਵਿੱਚ ਸ਼ਰੀਕ ਹੋਏ ਇਹ। ਤੇ ਫਿਰ ਚਲੋ, ਫਿਰ ਪੰਮੀ ਭੈਣ ਜਿਹੜੀ ਸੀ, ਉਹ ਇਹਨਾਂ ਨੂੰ ਦੇਖ ਕੇ ਤੇ ਉੱਠ ਕੇ ਅੰਦਰ ਚਲੇ ਗਈ। ਤੇ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਕਿ ਇਹਨਾਂ ਦਾ ਆਪਸੀ ਦੇ ਵਿੱਚ ਕੋਈ ਝਗੜਾ ਚੱਲ ਰਿਹਾ ਹੈ, ਕਿ ਇਹ ਆਪਸ ਦੇ ਵਿੱਚ ਬੋਲਦੇ ਨਹੀਂ, ਜਾਂ ਪੰਮੀ ਤੇ ਮਿੰਦੋ ਜਿਹੜੇ ਉਹ ਲੜ ਕੇ ਉੱਥੋਂ ਘਰੋਂ ਆਈਆਂ ਹੋਈਆਂ। ਤੇ ਆਂਟੀ ਦੇ ਸਾਹਮਣੇ ਵੀ ਇਹ ਗੱਲ ਪਹਿਲੀ ਵਾਰੀ ਆਈ ਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਇਹਨਾਂ ਦਾ ਆਪਸ, ਪੰਮੀ ਭੈਣ ਨੇ ਹਜੇ ਵੀ ਸ਼ੋਅ ਨਹੀਂ ਕੀਤਾ। ਆਂਟੀ ਨੇ ਪੁੱਛਿਆ ਕਿ ਕੀ ਗੱਲ ਹੋਈ ਆ ਤੁਹਾਡੇ ਵਿੱਚ, ਕਿ ਤੂੰ ਉੱਥੋਂ ਉੱਠ ਕੇ ਕਿਉਂ ਆ ਗਈ ਆ? ਤੇ ਸੰਨੀ ਵੀਰ ਨੇ ਕਿਹਾ ਕਿ ਤੁਹਾਨੂੰ ਸੱਚੀ ਨਹੀਂ ਪਤਾ ਸੀ ਕੀ ਗੱਲ ਹੋਈ ਆ? ਤੇ ਉਧਰ ਨਵੀ ਦੇ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਤੇ ਉਹ ਬੋਲੀਆਂ ਪਾਉਂਦੇ ਪਾਉਂਦੇ ਨਵੀ ਨੇ ਇੱਕ ਬੋਲੀ ਇੱਦਾਂ ਦੀ ਪਾਈ ਤੇ ਉਹਦੇ ਵਿੱਚ ਮਾਵਾਂ ਧੀਆਂ ਦੀ ਗੱਲ ਆਈ ਤੇ ਦੋਨੋਂ ਜਾਣੇ ਗਲ ਲੱਗ ਕੇ ਰੋਣ ਲੱਗ ਗਏ, ਯਾਨੀ ਕਿ ਨਵੀ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਗਈ। ਮਾਵਾਂ ਧੀਆਂ ਦਾ ਭਾਈ ਪਿਆਰ ਹੀ ਇੱਦਾਂ ਦਾ ਹੁੰਦਾ ਆ ਕਿ ਇਹ ਰਿਸ਼ਤਾ ਜਿਹੜਾ ਆ, ਇਹਦਾ ਕੋਈ ਤੋੜ ਨਹੀਂ ਹੈਗਾ। ਤੇ ਮਾਂ ਨੂੰ ਛੱਡ ਕੇ ਜਾਣਾ ਘਰੋਂ ਇੱਕ ਧੀ ਦੇ ਵਾਸਤੇ ਬਹੁਤ ਔਖਾ ਹੁੰਦਾ ਆ। ਤੇ ਬਾਕੀ ਆਂਟੀ ਨੇ ਸੰਨੀ ਨੂੰ ਪੁੱਛਣ ਦੀ ਕੋਸ਼ਿਸ਼ ਤਾਂ ਕੀਤੀ ਕਿ ਤੂੰ ਦੱਸ ਦੇ ਮੈਨੂੰ ਕੀ ਗੱਲ ਹੋਈ ਆ। ਸੰਨੀ ਨੇ ਕਿਹਾ, ਸੱਚੀ ਤੁਹਾਨੂੰ ਮੰਮੀ ਜੀ, ਤੁਸੀਂ ਇੰਨੇ ਅਣਜਾਣ ਨਾ ਬਣੋ, ਤੁਹਾਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਵਿੱਚ ਕੀ ਗੱਲ ਹੋਈ, ਪੰਮੀ ਨੇ ਤੁਹਾਨੂੰ ਕੁਛ ਦੱਸਿਆ ਹੀ ਨਹੀਂ। ਪੰਮੀ ਨੇ ਤਾਂ ਆਂਟੀ ਨੂੰ ਵਾਕਈ ਨਹੀਂ ਕੁਛ ਦੱਸਿਆ ਸੀਗਾ। ਹੁਣ ਦੇਖਦੇ ਹਾਂ ਅਗਲੇ ਭਾਗ ਦੇ ਵਿੱਚ ਕੀ ਹੁੰਦਾ ਆ। ਜਾਣਨ ਲਈ ਕਰ ਲਈਓ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ। ਇੱਥੇ ਤੱਕ ਸਾਨੂੰ ਤੁਸੀਂ ਲੈ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।